ਖਬਰ ਬਠਿੰਡਾ ਤੋਂ, ਜਿੱਥੇ ਪੁਲਿਸ ਤੇ ਬਦਮਾਸ਼ ਵਿਚਾਲੇ ਐਨਕਾਊਂਟਰ ਹੋਇਆ। ਗੁਰਸੇਵਕ ਸਿੰਘ ਨਾਮ ਦੇ ਬਦਮਾਸ਼ ਨੇ ਪੁਲਿਸ ਤੇ ਫਾਇਰਿੰਗ ਕੀਤੀ ਹੈ। ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਮੁਲਜ਼ਮ ਗੁਰਸੇਵਕ ਜ਼ਖਮੀ ਹੋਇਆ। ਬਦਮਾਸ਼ ਦੀ ਲੱਤ ਦੇ ਵਿੱਚ ਗੋਲੀ ਵੱਜੀ ਹੈ, ਪੁਲਿਸ ਨੇ ਕਾਬੂ ਕਰ ਲਿਆ। ਉੱਥੇ ਬਠਿੰਡਾ ਦੇ ਪਿੰਡ ਕਟਾਰ ਸਿੰਘ ਵਾਲੇ ਨੇੜੇ ਐਨਕਾਊਂਟਰ ਹੋਇਆ ਹੈ। ਹੁਣ ਬਠਿੰਡਾ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਗੁਰਸੇਵਕ ਸਿੰਘ ਨਾਮ ਦੇ ਬਦਮਾਸ਼ ਨੇ ਪੁਲਿਸ ਤੇ ਫਾਇਰਿੰਗ ਕੀਤੀ ਹੈ। ਵਧੇਰੇ ਜਾਣਕਾਰੀ ਲਈ ਸਾਡੇ ਸਹਿਯੋਗੀ ਸੂਰਜ ਭਾਨ ਸਾਡੇ ਨਾਲ ਜੁੜ ਚੁੱਕੇ ਨੇ। ਸੂਰਜ, ਫਿਲਹਾਲ ਕੀ ਕੁਝ ਜ਼ਿਆਦਾ ਜਾਣਕਾਰੀ ਇਸ ਮਾਮਲੇ ਦੇ ਵਿੱਚ?
ਦੇਖੋ, ਗੁਰਸੇਵਕ ਦੀ ਗੱਲ ਕੀਤੀ ਜਾਵੇ ਤਾਂ ਬਠਿੰਡਾ ਜ਼ਿਲ੍ਹੇ ਦਾ ਹੀ ਰਹਿਣ ਵਾਲਾ ਹੈ ਔਰ ਮਾਹੀ ਨੰਗਲ ਪਿੰਡ ਇਸ ਦਾ ਦੱਸਿਆ ਜਾ ਰਿਹਾ, ਜਿਹੜਾ ਕਿ ਫਰੌਤੀਆਂ ਮੰਗਣ ਦਾ ਆਦੀ ਹੈ। ਕਿਸੇ ਪਰਸਨ ਤੋਂ ਫਰੌਤੀ ਮੰਗ ਰਿਹਾ ਸੀ, ਪੁਲਿਸ ਉਸ ਨੂੰ ਟਰੈਕ ਕਰਦੀ ਕਰਦੀ ਉਸ ਦੀ ਲੋਕੇਸ਼ਨ ਲੱਭਦੀ ਲੱਭਦੀ ਉਸ ਨੂੰ ਫੜਨ ਵਾਸਤੇ ਪਹੁੰਚਦੀ ਹੈ ਤਾਂ ਮੋਟਰਸਾਈਕਲ ਤੋਂ ਸਾਹਮਣੇ ਆਉਂਦੇ ਗੁਰਸੇਵਕ ਨੇ ਪੁਲਿਸ ਨੂੰ ਵੇਖ ਕੇ ਪੁਲਿਸ ਦੇ ਉੱਪਰ ਫਾਇਰਿੰਗ ਕਰ ਦਿੱਤੀ। ਹਾਲਾਂਕਿ ਪੁਲਿਸ ਦੇ ਕਿਸੇ ਦੇ ਗੋਲੀ ਨਹੀਂ ਲੱਗੀ ਹੈ, ਸਿਰਫ ਗੱਡੀ ਦੇ ਕੋਲ ਦੀ ਗੋਲੀ ਨਿਕਲ ਗਈ ਹੈ, ਪਰ ਦੂਸਰੇ ਪਾਸੇ ਪੁਲਿਸ ਨੇ ਬਚਾਅ ਦੇ ਵਿੱਚ ਫਾਇਰਿੰਗ ਕੀਤੀ, ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਸ ਨੂੰ ਕਿਹਾ ਕਿ ਤੁਸੀਂ ਪੁਲਿਸ ਦੇ ਹਵਾਲੇ ਹੋ ਜਾਓ, ਬਾਹਾਂ ਉੱਪਰ ਕਰ ਲਓ, ਵੈਪਨ ਆਪਦਾ ਸਰੈਂਡਰ ਕਰ ਦਿਓ, ਤਾਂ ਉਸਨੇ ਗੋਲੀ ਹੈ ਜਿਹੜੀ ਪੁਲਿਸ ਵਾਲੇ ਪਾਸੇ ਚਲਾ ਦਿੱਤੀ। ਪੁਲਿਸ ਨੇ ਜਵਾਬੀ ਗੋਲੀ ਚਲਾਈ ਤੇ ਜਿਸ ਦੀ ਗੁਰਸੇਵਕ ਦੀ ਲੱਤ ਦੇ ਵਿੱਚ ਗੋਲੀ ਲੱਗੀ ਹੈ। ਫਿਲਹਾਲ ਗੁਰਸੇਵਕ ਨੂੰ ਬਠਿੰਡਾ ਦੇ ਹਸਪਤਾਲ ਦੇ ਲਈ ਪੁਲਿਸ ਥੋੜੀ ਦੇਰ ਬਾਅਦ ਲੈ ਕੇ ਰਵਾਨਾ ਹੋਏਗੀ। ਘਟਨਾ ਸਥਾਨ ਤੇ ਐਸਐਸਪੀ ਬਠਿੰਡਾ ਜੋਤੀ ਯਾਦਵ ਪਹੁੰਚੇ ਨੇ, ਪਰ ਕਿਤੇ ਨਾ ਕਿਤੇ ਜਾ ਕੇ ਫਰੌਤੀਆਂ ਮੰਗਣ ਦੇ ਵਿੱਚ ਇਹ ਸਰਗਰਮ ਸੀਗਾ ਔਰ ਫਰੌਤੀ ਦੀ ਕਾਲ ਨੂੰ ਪੁਲਿਸ ਨੇ ਟਰੇਸ ਕੀਤਾ ਸੀ। ਮੌਕੇ ਦੇ ਉੱਪਰ ਜਿਹੜੀ ਘਟਨਾ ਹੋਈ ਹੈ, ਫਿਲਹਾਲ ਉਹ ਜ਼ਖਮੀ ਹੈ, ਜ਼ਖਮੀ ਨੂੰ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਜਾ ਰਿਹਾ ਜੀ।
ਸੂਰਜ, ਗੁਰਸੇਵਕ ਸਿੰਘ ਤੇ ਪਹਿਲਾਂ ਵੀ ਕੋਈ ਪਰਚੇ ਦਰਜ ਨੇ? ਕੀ ਕੁਝ ਜਾਣਕਾਰੀ ਪੁਲਿਸ ਦੇ ਵੱਲੋਂ ਹੋਰ ਕੋਈ ਦਿੱਤੀ ਗਈ ਹੈ? ਕੀ ਕੁਝ ਪਿਛੋਕੜ?
ਦੇਖੋ, ਹਜੇ ਡਿਟੇਲ ਜਾਣਕਾਰੀ ਹੈ, ਡਿਟੇਲ ਜਿਹੜੀ ਇਨਫੋਰਮੇਸ਼ਨ ਆ ਉਹ ਐਸਐਸਪੀ ਬਠਿੰਡਾ ਮੀਡੀਆ ਨੂੰ ਸਾਂਝੀ ਕਰਨਗੇ, ਪਰ ਹੁਣ ਤੱਕ ਦੀ ਜਾਣਕਾਰੀ ਦੇ ਵਿੱਚ ਇਹੀ ਨਿਕਲ ਕੇ ਸਾਹਮਣੇ ਆਇਆ ਕਿ ਫਿਲਹਾਲ ਇਹ ਫਰੌਤੀ ਦਾ ਮਾਮਲਾ ਹੈਗਾ। ਫਰੌਤੀ ਮੰਗਣ ਦੇ ਕੇਸ ਦੇ ਵਿੱਚ ਪੁਲਿਸ ਫੜਨ ਗਈ ਸੀ, ਜਿੱਥੇ ਜਵਾਬੀ ਫਾਇਰਿੰਗ ਹੋਈ ਹੈ, ਜਿਸ ਦੇ ਵਿੱਚ ਗੁਰਸੇਵਕ ਜ਼ਖਮੀ ਹੋਇਆ ਹੈਗਾ ਜੀ।
ਬਿਲਕੁਲ ਸੂਰਜ, ਫਿਲਹਾਲ ਦੇ ਲਈ ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਸੋ ਬਦਮਾਸ਼ ਦੀ ਲੱਤ ਦੇ ਵਿੱਚ ਗੋਲੀ ਵੱਜੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ। ਬਠਿੰਡਾ ਦੇ ਪਿੰਡ ਕਟਾਰ ਸਿੰਘ ਵਾਲੇ ਨੇੜੇ ਇੱਥੇ ਐਨਕਾਊਂਟਰ ਹੋਇਆ। ਸੋ ਮੁੱਠਭੇੜ ਦੌਰਾਨ ਪੁਲਿਸ ਦੇ ਵੱਲੋਂ ਇਸ ਨੂੰ ਕਾਬੂ ਕਰ ਲਿਆ ਗਿਆ। ਫਿਲਹਾਲ ਹਸਪਤਾਲ ਦਾਖਲ ਕਰਵਾਇਆ ਗਿਆ। ਅਗਲੇਰੀ ਕਾਰਵਾਈ ਪੁਲਿਸ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਗੁਰਸੇਵਕ ਸਿੰਘ ਨਾਂ ਦੇ ਬਦਮਾਸ਼ ਨੇ ਪੁਲਿਸ ਤੇ ਫਾਇਰਿੰਗ ਕੀਤੀ ਹੈ। ਸੋ ਜਵਾਬੀ ਕਾਰਵਾਈ ਦੇ ਵਿੱਚ ਗੁਰਸੇਵਕ ਜ਼ਖਮੀ ਹੋ ਗਿਆ। ਸੋ ਬਠਿੰਡਾ ਤੋਂ ਐਨਕਾਊਂਟਰ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਪੁਲਿਸ ਤੇ ਬਦਮਾਸ਼ ਵਿਚਾਲੇ ਐਨਕਾਊਂਟਰ ਹੋਇਆ। ਸੋ ਗੁਰਸੇਵਕ ਸਿੰਘ ਨਾਮ ਦੇ ਬਦਮਾਸ਼ ਦੇ ਵੱਲੋਂ ਪੁਲਿਸ ਤੇ ਫਾਇਰਿੰਗ ਕੀਤੀ ਗਈ। ਇਸ ਦੇ ਨਾਲ ਹੀ ਮਾਮਲੇ ਨਾਲ ਜੁੜੀਆਂ ਰਿਕਾਰਡ ਇਸ ਦੇ ਨਾਲ ਹੀ ਮਾਮਲੇ ਨਾਲ ਜੁੜੀਆਂ ਰਿਕਾਰਡ ਵੀ ਉਹਨਾਂ ਦੇ ਵੱਲੋਂ ਇਕੱਠਾ ਕੀਤਾ ਜਾ ਸਕਦਾ ਹੈ। ਐਸਆਈਟੀ ਪਹਿਲਾਂ ਹੀ ਰਿਕਾਰਡ ਲੈਣ ਦੇ ਲਈ ਐਸਜੀਪੀਸੀ ਨੂੰ ਲਿਸਟ ਦੇ ਚੁੱਕੀ ਹੈ। ਪਿਛਲੀ ਵਾਰ ਐਸਆਈਟੀ ਨੂੰ ਰਿਕਾਰਡ ਨਹੀਂ ਮਿਲੇ ਸੀ। ਜਥੇਦਾਰ ਦੇ ਵੱਲੋਂ ਜਾਂਚ ਦੇ ਵਿੱਚ ਸਹਿਯੋਗ ਦੇਣ ਦੇ ਲਈ ਐਸਜੀਪੀਸੀ ਨੂੰ ਹੁਕਮ ਦਿੱਤੇ ਗਏ ਸੀ, ਜਿਸ ਤੋਂ ਬਾਅਦ ਅੱਜ ਇੱਕ ਵਾਰ ਫਿਰ ਤੋਂ ਐਸਆਈਟੀ ਦੇ ਵੱਲੋਂ ਰਿਕਾਰਡ ਲਏ ਜਾ ਸਕਦੇ ਨੇ, ਉੱਥੇ ਪਹੁੰਚ ਕੀਤੀ ਜਾ ਸਕਦੀ ਹੈ। ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਦੇ ਵਿੱਚ ਲਗਾਤਾਰ ਐਸਆਈਟੀ ਦੀ ਜਾਂਚ ਹੁਣ ਕਾਫੀ ਹੱਦ ਤੱਕ ਤੇਜ਼ ਹੋ ਚੁੱਕੀ ਹੈ, ਜਿਸ ਕਦਰ ਐਸਜੀਪੀਸੀ ਦੇ ਵੱਲੋਂ ਵੀ ਸਹਿਯੋਗ ਕਰਨ ਨੂੰ ਹਾਮੀ ਭਰ ਦਿੱਤੀ ਗਈ ਸੀ। ਫਿਲਹਾਲ ਅੱਜ ਦੀ ਕੜੀ ਇੱਕ ਵਾਰ ਫਿਰ ਤੋਂ ਵੇਖਣ ਨੂੰ ਮਿਲ ਸਕਦਾ ਹੈ। ਐਸਆਈਟੀ ਦੇ ਵੱਲੋਂ ਜਾਂਚ ਕੀਤੀ ਜਾ ਸਕਦੀ ਹੈ। ਪਿਛਲੀ ਜਾਂਚ ਦੌਰਾਨ ਪਿਛਲੀ ਦਫ਼ਤਰ ਦੇ ਵਿੱਚ ਉਹਨਾਂ ਦੇ ਵੱਲੋਂ ਜੋ ਪਹੁੰਚ ਕੀਤੀ ਗਈ ਸੀ ਚੰਡੀਗੜ੍ਹ ਤੇ ਅੰਮ੍ਰਿਤਸਰ ਦੇ ਵਿੱਚ, ਹਾਲਾਂਕਿ ਲਿਸਟ ਜੋ ਦੇ ਦਿੱਤੀ ਗਈ ਸੀ ਕਿਹੜੇ ਕਿਹੜੇ ਰਿਕਾਰਡ ਜੋ ਉਹਨਾਂ ਨੂੰ ਚਾਹੀਦੇ ਨੇ, ਜਿਸ ਤੋਂ ਬਾਅਦ ਐਸਜੀਪੀਸੀ ਦੇ ਵੱਲੋਂ ਆਸ਼ਵਾਸਨ ਦੇ ਦਿੱਤਾ ਗਿਆ ਸੀ ਇਹ ਰਿਕਾਰਡ ਜਲਦ ਹੀ ਉਹਨਾਂ ਨੂੰ ਦੇ ਦਿੱਤੇ ਜਾਣਗੇ। ਫਿਲਹਾਲ ਦੀ ਘੜੀ ਅੱਜ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਐਸਜੀਪੀਸੀ ਦਫ਼ਤਰ ਜਾ ਸਕਦੀ ਹੈ ਐਸਆਈਟੀ।